ਚਲੋ, ਪਹਿਲਾਂ ਤੇ ਰਾਜਾ ਵੜਿੰਗ ਜੀ ਨੇ ਇਹ ਜਿਹੜੀ ਗੱਲ ਕਹੀ ਭਾਈਚਾਰੇ ਨੂੰ, ਜਿਹੜੀ ਤੁਸੀਂ ਰੰਗਰੇਟੀ ਗੁਰੂ ਦੇ ਬੇਟੇ ਬਾਬਾ ਜੀਵਨ ਸਿੰਘ ਦੀ ਫੋਟੋ ਲਗਵਾ ਕੇ ਉਹਨੂੰ ਕਿਉਂ ਕੀਤਾ ਗਿਆ ਫਿਰ?
ਦੇਖੋ, ਇਹਦੇ ਵਿੱਚ ਮੈਂ ਡੈਨੀ ਜੀ ਦੀ ਥੋੜੀ ਨਹੀਂ ਗਲਤੀ ਮੰਨਦਾ ਮੈਂ। ਜਿਨ੍ਹਾਂ ਨੇ ਪੋਸਟਰ ਬਣਾਇਆ, ਉਹਨਾਂ ਨੇ ਧਿਆਨ ਨਹੀਂ ਦਿੱਤਾ ਗਿਆ ਬੇਸਿਕਲੀ, ਕਿਉਂਕਿ ਅਸੀਂ ਹੁਣ ਮੈਂ ਵਿਸ਼ਵਕਰਮਾ ਸਮਾਜ ਮੈਨੂੰ ਆਪਣਾ ਲੀਡਰ ਮੰਨਦਾ ਹੈ, ਪੂਰੇ ਇੰਡੀਆ 'ਚ ਮੈਂ ਘੁੰਮਦਾ ਹੈ। ਅਸੀਂ ਵਿਸ਼ਵਕਰਮਾ ਭਗਵਾਨ ਦੀ ਫੋਟੋ ਵੀ ਲਾਉਂਦੇ ਤਾਂ ਉੱਚੀ ਕਰਕੇ ਲਾਉਂਦੇ। ਇਹਦੇ 'ਚ ਇਹ ਨਹੀਂ ਹੈ ਕਿ ਉੱਤੇ ਵਿਸ਼ਵਕਰਮਾ ਭਗਵਾਨ ਦੀ ਫੋਟੋ ਲੱਗੀ ਹੋਵੇ, ਥੱਲੇ ਮੋਨਿਆਂ ਦੀ ਫੋਟੋ ਵੀ ਲੱਗੀ ਹੁੰਦੀ ਹੈ, ਸਰਦਾਰਾਂ ਦੀ ਵੀ ਫੋਟੋ ਲੱਗੀ ਹੁੰਦੀ। ਮੈਂ ਪੱਗ ਬੰਨ੍ਹੀ ਤੇ ਮੇਰੀ ਸਰਦਾਰਾਂ ਦੀ ਲੱਗੀ ਹੁੰਦੀ ਹੈ। ਉਹਦੇ ਵਿੱਚ ਡੈਨੀ ਜੀ ਦੀ ਮੈਂ ਗਲਤੀ ਨਹੀਂ ਮੰਨਦਾ। ਜਿਹੜਾ ਪੋਸਟਰ ਲਗਾਇਆ ਗਿਆ, ਉਹਨਾਂ ਨੇ ਜੋ ਕੀਤਾ, ਉਹਨਾਂ ਨੇ ਧਿਆਨ ਨਹੀਂ ਦਿੱਤਾ। ਉਹ ਬਾਈ ਮਿਸਟੇਕ ਹੋਈ ਹੈ, ਕੋਈ ਜਾਣਬੁੱਝ ਕੇ ਮਿਸਟੇਕ ਨਹੀਂ ਕੀਤੀ। ਇੱਕ ਬੰਦਾ ਪ੍ਰੈਜ਼ੀਡੈਂਟ ਵੀ ਰਿਹਾ, ਮੰਤਰੀ ਵੀ ਰਿਹਾ ਪੰਜਾਬ ਦਾ, ਚੀਫ ਮਿਨਿਸਟਰ ਵੀ ਰਿਹਾ, ਹੋਮ ਮਿਨਿਸਟਰ ਵੀ ਰਿਹਾ, ਔਰ ਉਸ ਤੋਂ ਬਾਅਦ ਉਹਨੂੰ ਰਾਸ਼ਟਰਪਤੀ ਦੇ ਕੀਤਾ। ਔਰ ਇੱਕ ਬੰਦਾ ਉਹ ਸੀਗਾ OBC ਸਮਾਜ ਦਾ, ਇੱਕ SC ਸਮਾਜ ਦਾ ਬੰਦੇ ਨੂੰ ਕੈਬਨਿਟ ਮੰਤਰੀ ਵੀ ਬਣਾਇਆ ਗਿਆ, MP ਵੀ ਬਣਾਇਆ ਗਿਆ ਤੇ ਹੋਮ ਮਿਨਿਸਟਰ ਦੀ ਵੀ ਸਜ਼ਾ ਦਿੱਤੀ। ਸਰਦਾਰ ਮਨਮੋਹਨ ਸਿੰਘ ਜੀ ਨੂੰ ਕਾਂਗਰਸ ਪਾਰਟੀ ਨੇ ਆਪਣੇ ਸਰਦਾਰ ਭਾਈਚਾਰੇ ਚੋਂ ਪੰਜਾਬ ਨੂੰ ਇੰਨਾ ਵੱਡਾ ਮਾਣ ਦਿੱਤਾ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਦੂਜੀ ਪਾਰਟੀਆਂ ਜਿਹੜੇ ਕਿ ਇੰਨਾ ਮੁੱਦਾ ਉਠਾ ਰਹੇ ਨੇ, ਤੁਸੀਂ ਕਿੰਨਾ ਕੁ ਸਨਮਾਨ ਦਿੱਤਾ ਸਾਨੂੰ? ਪੰਜਾਬ ਨੂੰ ਕਿੰਨਾ ਕੁ ਸਮਾਜ ਦਿੱਤਾ? ਅੱਜ ਦੀ ਰੀਤ ਆ, ਮੈਂ ਬੂਟਾ, ਸੌਰੀ, ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਕਹਿੰਦਾ ਹਾਲੇ 4 ਮਹੀਨੇ ਬਣੇ ਨਹੀਂ ਹੋਏ ਚੀਫ ਮਿਨਿਸਟਰ ਬਣੇ ਤੇ ਕਹਿੰਦੇ 70 ਸਾਲ ਨੇ ਕਾਂਗਰਸ ਨੇ ਕੀਤਾ ਕੀ ਹੈ? ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਤੁਸੀਂ ਮਾਸਟਰ ਦੇ ਹੋ, ਤੁਸੀਂ ਮਾਸਟਰ ਦੇ, ਤੁਹਾਡੇ ਫਾਦਰ ਸਾਹਿਬ ਮਾਸਟਰ ਸੀਗੇ, ਰਾਈਟ? ਉਹ ਮਾਸਟਰ ਸਾਹਿਬ ਨੂੰ, ਜੋ ਮਾਸਟਰ ਸੀਗੇ ਤੁਹਾਡੇ ਫਾਦਰ ਸਾਹਿਬ ਨੂੰ, ਕਾਂਗਰਸ ਦੇ ਜਦੋਂ ਨੌਕਰੀ ਹਟਣ ਤੋਂ ਬਾਅਦ ਜੋ ਉਹਨਾਂ ਨੂੰ ਪੈਨਸ਼ਨ ਮਿਲਦੀ ਸੀ, ਉਹ ਕਾਂਗਰਸ ਨੇ ਲਗਾਈ ਸੀ, ਜਿੱਥੇ ਤੁਸੀਂ ਅੱਜ ਪਹੁੰਚੇ ਹੋ। ਤੁਸੀਂ ਵੱਡੀਆਂ ਗੱਲਾਂ ਕਰਦੇ ਹੋ, ਕਾਂਗਰਸ ਨੇ ਕੀ ਦਿੱਤਾ ਹੈ? ਤੇ ਮੈਂ ਰੀਸੈਂਟਲੀ ਸੁਖਬੀਰ ਬਾਦਲ ਦਾ ਦੇਖ ਰਿਹਾ ਸੀ, ਪੰਜਾਬ ਕੇਸਰੀ ਪੜ੍ਹ ਰਿਹਾ ਸੀ ਸਵੇਰੇ। ਜਿੰਨਾ ਕੰਮ ਹੋਇਆ ਅਕਾਲੀ ਦਲ 'ਚ ਹੋਇਆ, ਕਾਂਗਰਸ ਨੇ ਕੀਤਾ ਹੀ ਕੁਝ ਨਹੀਂ ਹੈ। ਉਹ ਮੈਂ ਸੁਖਬੀਰ ਬਾਦਲ ਨੂੰ ਵੀ ਇਹੀ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ ਨਾਲ। ਉਹ ਮੈਂ ਕਿਹਾ ਸੜਕਾਂ ਕਹਿੰਦਾ ਮੈਂ ਬਣਾਤੀਆਂ, ਆਹ ਕਰਤੀਆਂ। ਮੈਂ ਕਿਹਾ ਮਹਾਰਾਜ, ਸਭ ਤੋਂ ਪਹਿਲਾਂ ਗਿਆਨੀ ਜ਼ੈਲ ਸਿੰਘ ਜਦੋਂ ਚੀਫ ਮਿਨਿਸਟਰ ਬਣੇ ਤੇ ਜਿਹੜਾ ਗੁਰੂ ਗੋਬਿੰਦ ਸਿੰਘ ਮਾਰਗ ਹੈ, ਉਹ ਕਿਹਨੇ ਕੱਢਿਆ ਸੀ? ਪਿੰਡਾਂ ਪਿੰਡਾਂ ਵਿੱਚ ਸੜਕ ਕਿਹਨੇ ਕੱਢੀ ਸੀ? ਬਿਜਲੀ ਕਿੱਥੇ ਗਈ ਸੀ? ਟਰਾਂਸਪੋਰਟੇਸ਼ਨ ਕਿੱਥੇ ਪਹੁੰਚਿਆ? ਉਹ ਵੀ ਇੱਕ OBC ਸਮਾਜ ਦਾ ਸੀ ਤੇ ਉਹ ਕਾਂਗਰਸ ਪਾਰਟੀ ਤੋਂ ਸੀ।
ਮੈਂ ਆਪਦੀ ਸੁਰਤ 'ਚ ਦੇਖਦਾ ਆਇਆ ਅਕਾਲੀ ਦਲ ਨੂੰ। ਉਹ ਕਹਿੰਦੇ ਸੀਗੇ, ਇਹ ਨਾਅਰਾ ਚੱਲਦਾ ਸੀਗਾ, "ਪੰਜਾਬ ਕੇ ਤੀਨ ਪਖੰਡੀ, ਬਾਦਲ, ਟੌਹੜਾ ਐਂਡ ਤਲਵੰਡੀ।" ਤੇ ਇਹ ਚੀਜ਼ ਜਿਹੜੀ ਸੀ, ਇਹ ਤਿੰਨੋਂ ਮਿਲ ਜਾਂਦੇ ਸੀ, ਸਰਕਾਰ ਬਣਾਉਂਦੇ ਸੀ। ਮੈਂ ਆਪਦੀ ਹੋਸ਼ 'ਚ ਦੇਖਿਆ, ਸੀਟ ਬਣ ਜਾਂਦੀ, ਚੀਫ ਮਿਨਿਸਟਰ ਬਣਾ ਲੈਂਦੇ, ਉਹਦੇ ਪਿੱਛੇ ਲੜਾਈ ਕਰਦੇ ਸੀ। 2.5 ਸਾਲਾਂ ਬਾਅਦ ਗਵਰਨਮੈਂਟ ਡਿੱਗ ਪੈਂਦੀ ਸੀ ਇਹਨਾਂ ਦੀ, ਫਿਰ 5 ਸਾਲ ਕਾਂਗਰਸ ਆਉਂਦੀ ਸੀ, ਪੂਰੇ ਕਰਦੀ ਸੀ। ਇਹਨਾਂ ਦਾ ਇਹ ਹਾਲ ਰਿਹਾ। ਤੇ ਅੱਜ ਗੱਲਾਂ ਕਰਦੇ ਨੇ। ਅੱਜ ਨੌਜਵਾਨ ਨੂੰ ਮੈਂ ਤੁਹਾਡੇ ਮਾਧਿਅਮ ਤੋਂ ਕਹਿਣਾ ਚਾਹੁੰਦਾ ਹਾਂ, ਅੱਜ ਪੰਜਾਬ ਦਾ ਜੋ ਬੁਰਾ ਹਾਲ ਹੈ, ਬਿਲਕੁਲ ਅੱਜ ਜਿਸ ਤਰੀਕੇ ਨਾਲ ਪੰਜਾਬ ਤਰਸ ਰਿਹਾ ਚੀਜ਼ ਚੀਜ਼ ਨੂੰ, ਉਹਦੀ ਦੇਣ ਕੌਣ ਹੈ? ਪ੍ਰਕਾਸ਼ ਸਿੰਘ ਬਾਦਲ। ਮੈਂ ਨੌਜਵਾਨਾਂ ਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਇਹ ਗੱਲ ਦਾ ਬੇਟਾ ਪਤਾ ਹੈ? ਜੇ ਪ੍ਰਕਾਸ਼ ਸਿੰਘ ਬਾਦਲ ਆਟਾ ਦਾਲ ਸਕੀਮ ਨਾ ਲਿਆਂਦਾ, ਫ੍ਰੀ ਚ ਰੋਟੀਆਂ ਨਾ ਦਿੰਦਾ, ਲੋਕੀ ਕੰਮ ਕਰਦੇ। ਜਿਸ ਕੌਮ ਨੂੰ ਖਤਮ ਕਰਨਾ ਹੈ, ਉਹਨੂੰ ਮੁਫਤ ਦੀ ਚੀਜ਼ ਦੇਣੀ ਸ਼ੁਰੂ ਕਰ ਦਿਓ। ਜੇ ਟਿਊਬਵੈੱਲਾਂ ਦੇ ਕਨੈਕਸ਼ਨ ਦਿੰਦਾ, ਬਿਜਲੀ ਫ੍ਰੀ ਕੀਤੀ ਤਾਂ ਇਹਨੇ ਕੀਤੀ ਲੋਕਾਂ ਨੇ। ਅੱਜ ਮੇਰੇ 5 ਕਿੱਲੇ ਹੈ, ਮੈਂ ਟਿਊਬਵੈੱਲ ਤੇ ਲਾਤਾ, ਆਟੋਮੈਟਿਕ ਸੁੱਚ ਲਾਇਆ, ਜਦੋਂ ਲਾਈਟ ਆਏਗੀ ਮੋਟਰ ਚੱਲ ਪਊਗੀ। ਮੇਰੇ 5 ਕਿੱਲੇ ਦਾ ਪਾਣੀ ਨੇ ਭਰਨੇ ਭਰਨੇ, ਨਾਲ ਦੇ ਦੇ 5 ਕਿੱਲੇ ਵੀ ਪਾਣੀ ਦੇ ਭਰ ਗਏ। ਪਾਣੀ ਵੇਸਟ, ਬਿਜਲੀ ਵੇਸਟ। ਔਰ ਉਸ ਤੋਂ ਬਾਅਦ ਰਹਿੰਦੀ ਖੁੰਦੀ ਕਸਰ ਜਿਹੜੀ ਸੀਗੀ, ਉਹ ਸੁਖਬੀਰ ਬਾਦਲ ਨੇ ਕੱਢੀ। ਅੱਜ ਗੱਲ ਕਰਦੇ ਨੇ ਸੁਖਬੀਰ ਬਾਦਲ ਕਰਦੇ, ਉਹਨਾਂ ਦੀ ਮਿਸਿਸ ਗੱਲ ਕਰਦੇ, ਨਸ਼ੇ ਦੀ ਗੱਲ ਕਰਦੇ, ਨਸ਼ਾ ਲਿਆਉਣ ਵਾਲਾ ਕੌਣ ਸੀ? ਨੌਜਵਾਨਾਂ ਨੂੰ ਖਰਾਬ ਕਰਨ ਵਾਲਾ ਕੌਣ ਸੀ? ਅੱਜ ਨਸ਼ਾ ਕੌਣ ਇੱਥੇ ਇੰਟਰੋਡਿਊਸ ਕੀਤਾ? ਅਕਾਲੀ ਦਲ ਦੇ ਰਾਜ 'ਚ ਸ਼ੁਰੂ ਹੋਇਆ। ਤੇ ਤੁਸੀਂ ਇਲਜ਼ਾਮ ਲਾਉਂਦੇ ਹੋ ਕਾਂਗਰਸ ਤੇ। ਮੈਂ ਇੱਕ ਪੁੱਛਣਾ ਚਾਹੁੰਦਾ ਨੂੰ, ਕਾਂਗਰਸ ਦੇ ਰਾਜ, ਅੱਜ ਤੋਂ ਪਹਿਲਾਂ ਕਾਂਗਰਸ ਦਾ ਰਾਜ ਸੀਗਾ, ਕੈਪਟਨ ਅਮਰਿੰਦਰ ਸਿੰਘ ਦਾ ਰਾਜ ਸੀਗਾ, ਕੈਪਟਨ ਅਮਰਿੰਦਰ ਸਿੰਘ ਵੀ ਇਹਨਾਂ ਨਾਲ ਮਿਲਿਆ ਹੋਇਆ ਸੀਗਾ। ਅੱਜ ਉਹ ਵੀ ਦੇਖੋ ਬੀਜੇਪੀ 'ਚ ਗਿਆ। ਉਹ ਘਰ ਦਾ ਨਾ ਘਾਟ ਦਾ, ਉਹਦਾ ਉਹ ਹਾਲ ਹੋ ਰੱਖਿਆ ਅਮਰਿੰਦਰ ਸਿੰਘ ਦਾ, ਹੱਥ ਪੱਲੇ ਕੁਝ ਨਹੀਂ ਉਹਦੇ। ਸਾਰਾ ਬੇੜਾ ਇਹਨਾਂ ਨੇ ਦੋਨਾਂ ਨੇ ਮਿਲ ਕੇ ਕੀਤਾ, ਅਕਾਲੀ ਦਲ ਨੇ ਸ਼ੁਰੂ ਕੀਤਾ। ਜੇ ਤੂੰ ਗੁਟਕਾ ਸਾਹਿਬ ਫੜ ਕੇ ਹੱਥ 'ਚ ਪ੍ਰੋਮਿਸ ਕਰਦਾ ਹੈ, ਮਹਾਰਾਜ, ਬੇਅਦਬੀ ਤਾਂ ਤੁਸੀਂ ਕੀਤੀ ਹੈ। ਦੱਸੋ ਕਿਹੜੇ ਕਾਂਡ ਨਹੀਂ ਕੀਤੇ? ਔਰ ਨਾਮ ਲਾਉਂਦੇ ਆ ਕਾਂਗਰਸ ਦਾ। ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਜਦ ਤੱਕ ਕਾਂਗਰਸ ਗਵਰਨਮੈਂਟ ਨਹੀਂ ਆਉਂਦੀ, ਪੰਜਾਬ ਦਾ ਭਲਾ ਨਹੀਂ ਹੋ ਸਕਦਾ, ਕਿਉਂਕਿ ਕਾਂਗਰਸ ਹੀ ਇੱਕ ਇਹੋ ਜਿਹੀ ਪਾਰਟੀ ਹੈਗੀ ਜਿਹੜੀ ਕਿ ਸਾਰੇ ਸਮਾਜ ਨੂੰ ਇਕੱਠੀ ਲੈ ਕੇ ਚੱਲਦੀ ਹੈ। ਔਰ ਮੈਂ ਤੁਹਾਡੇ ਮਾਧਿਅਮ ਤੋਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਰਾਜਾ ਵੜਿੰਗ ਜੀ ਮੇਰੇ ਛੋਟੇ ਭਰਾ ਨੇ, ਉਹ ਬੜੇ ਹੀ ਵਧੀਆ ਬੰਦੇ ਨੇ। ਤੁਸੀਂ ਕਦੇ ਮਿਲੋਗੇ ਤਾਂ ਬੜੇ ਪਿਆਰ ਨਾਲ ਮਿਲਣਗੇ ਔਰ ਬੜੇ ਹੀ ਉਹ ਨਿਮਰਤਾ। ਉਹਨਾਂ ਤੋਂ ਜਿਹੜੀ ਗਲਤੀ ਹੋਈ ਹੈ ਉਹਦੀ ਸਮਝ ਹੈ, ਜੇ ਵੱਡਾ ਭਰਾ ਸਮਝ ਕੇ ਮੈਂ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਦਾ, ਸਮਾਜ ਤੋਂ ਮਾਫੀ ਮੰਗਦਾ, ਐਸਸੀ ਸਮਾਜ ਤੋਂ। ਔਰ ਮੈਂ ਉਹ ਮੈਨੂੰ ਇੰਨੀ ਆਸ ਹੈਗਾ ਕਿ ਮੇਰੇ ਕਹਿਣ ਤੇ ਬੂਟਾ ਸਿੰਘ ਜੀ ਦੇ ਉਹ ਜਿਹੜੇ ਬੇਟੇ ਨੇ ਤੇ ਉਹਨਾਂ ਦੇ ਨੈਫਿਊ ਵੀ ਨੇ, ਉਹਨਾਂ ਦੇ ਬਿਆਨ ਵੀ ਆਇਆ ਸੀਗਾ ਤੇ ਉਹ ਮਾਫ ਕਰਨਗੇ। ਤੇ ਉਹ ਦੇਖੋ, ਇਨਸਾਨ ਤੋਂ ਗਲਤੀ ਹੁੰਦੀ ਹੈ। ਉਹ ਜਿਹੜਾ ਆਪਾਂ ਹੈਗੇ ਆ ਬਖਸ਼ਣਹਾਰ ਹੈ ਹਮੇਸ਼ਾ ਹੀ। ਪੰਜਾਬੀ ਬੰਦਾ ਕਹਿੰਦੇ ਆਦਮੀ ਤਾਂ ਗਲਤੀਆਂ ਦਾ ਪੁਤਲਾ ਹੈਗਾ। ਚਲੋ ਗਲਤੀ ਹੋ ਗਈ ਆ, ਪਰ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ, ਸਭ ਕੁਝ ਮੰਗੀ ਹੈ। ਤੇ ਮੇਰੇ ਹਿਸਾਬ ਨਾਲ ਐਸਸੀ ਸਮਾਜ ਦੇ ਸਾਡੇ ਗਿੱਲ ਸਾਹਿਬ ਵੀ ਬੈਠੇ ਨੇ, ਇਹਨਾਂ ਨੇ ਵੀ ਸਾਰੇ ਹੋ ਗਏ ਨੇ, ਇੱਧਰ ਹਿੰਦੂ ਬੈਠੇ ਨੇ, ਸਾਰੇ ਭਾਈਚਾਰੇ ਅਸੀਂ ਇਕੱਠੇ ਬੈਠੇ ਆ। ਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਹੈਗਾ ਉਹ ਮਾਫ ਕੀਤਾ ਜਾਏਗਾ ਤੇ ਅਸੀਂ ਉਹਨਾਂ ਦੇ ਨੇਤਰਤਵ 'ਚ ਚੰਗਾ ਕੰਮ ਕਰਾਂਗੇ ਔਰ ਮਿਲ ਕੇ ਕੰਮ ਕਰਾਂਗੇ। ਰੀਸੈਂਟਲੀ ਮੈਂ ਵੀ ਹੁਣ ਆ ਗਿਆ, ਅਸੀਂ ਦੋਨੋਂ ਭਰਾ ਮਿਲ ਕੇ ਕਾਂਗਰਸ ਪਾਰਟੀ ਨੂੰ ਚੱਕਾਂਗੇ ਔਰ ਪੰਜਾਬ ਦੇ ਭਲੇ ਵਾਸਤੇ ਜੋ ਵੀ। ਰਾਹੁਲ ਗਾਂਧੀ ਜੀ, ਮੇਰੀ ਮੁਲਾਕਾਤ ਹੋਈ ਜਦੋਂ ਅਸੀਂ ਇਕੱਠੇ ਪਹਿਲਾਂ ਸਵਿਮਿੰਗ ਵਗੈਰਾ ਰਾਸ਼ਟਰਪਤੀ ਭਵਨ 'ਚ ਕਰਦੇ ਸੀਗੇ। ਉਹਨਾਂ ਦਾ ਥੀਮ ਬੜੀ ਅੱਛੀ ਹੈਗੀ ਹੈ। ਉਹਨਾਂ ਦੀ ਥੀਮ ਹੈਗੀ ਹੈ ਕਿ ਮੈਂ ਕਿਸੇ ਵੀ ਤਰੀਕੇ ਨਾਲ ਜਿੰਨਾ ਪਿਛੜਿਆ ਹੋਇਆ ਸਮਾਜ ਨੂੰ ਅੱਗੇ ਲਿਆਵਾਂ। ਔਰ ਅਸੀਂ ਦੋਨੋਂ ਮਿਲ ਕੇ ਉਹ ਪੂਰੇ ਪਿਛਲੇ ਐਸਸੀ ਸਮਾਜ ਨੂੰ ਵੀ, ਓਬੀਸੀ ਸਮਾਜ ਨੂੰ ਅੱਗੇ ਕਰਾਂਗੇ। ਔਰ ਚਾਬੀ ਲਿਆਤੀ, ਮੈਂ ਹੀ ਪੈਸੇ, ਕਹਿੰਦਾ ਮੈਂ ਤੇਰੇ ਦਾਦੇ ਤੋਂ ਲੈ ਲਊਂ। ਮਤਲਬ ਇਸ ਤਰੀਕੇ ਦੇ ਸਾਡੇ relation C. He is very nice person. ਮੇਰਾ ਕਹਿਣ ਦਾ ਆਲ ਓਵਰ ਇਹ ਹੈਗਾ ਕਿ ਜਿਸ ਤਰੀਕੇ ਨਾਲ ਵੜਿੰਗ ਸਾਹਿਬ ਨੇ, ਸਾਡੇ ਪ੍ਰਧਾਨ ਨੇ ਪਾਰਟੀ ਦੇ, ਠੀਕ ਹੈ, ਉਹਨਾਂ ਨੂੰ ਜਿਹੜੀ ਹੈਗੀ ਆ, ਉਹਨਾਂ ਨੇ ਬੜੀ ਜਲਦੀ ਸ਼ੋਹਰਤ ਲੈ ਲਈ, ਬਹੁਤ ਮਿਲੀ ਉਹਨਾਂ ਨੂੰ ਔਰ ਇਸ ਮੁਕਾਮ ਤੇ ਬੜੀ ਜਲਦੀ ਪਹੁੰਚ ਗਏ। ਉਹਨਾਂ ਦਾ ਮਕਸਦ ਇਹੀ ਸੀਗਾ ਕਿ ਕਾਂਗਰਸ ਪਾਰਟੀ ਕਿਸ ਤਰੀਕੇ ਨਾਲ ਕਿਸ ਬੰਦੇ ਨੂੰ ਕਿੱਥੇ ਤੱਕ ਪਹੁੰਚਾ ਸਕਦੀ ਹੈ। ਮੇਰੇ ਖਿਆਲ ਨਾਲ ਫਸਟ ਐਂਡ ਲਾਸਟ ਟਾਈਮ ਹੀ ਹੋ ਗਿਆ ਅਗਰ ਬੀਜੇਪੀ ਨੇ ਕਿਸੇ ਸਿੱਖ ਨੂੰ ਇੰਨਾ ਵੱਡਾ ਬਣਾਇਆ ਹੋ।